ਵੱਡੀ ਖਬਰ ਆ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹਾਂ ਦੇ ਸੀਜ਼ਨ ਦੇ ਦੌਰਾਨ 5 ਲੱਖ ਏਕੜ ਦੇ ਨੁਕਸਾਨ ਦੀ ਗੱਲ ਕਬੂਲ ਕੀਤੀ ਹੈ ਕਿ ਪੰਜਾਬ ਦੇ ਵਿੱਚ 5 ਲੱਖ ਏਕੜ ਫਸਲ ਬਰਬਾਦ ਹੋ ਗਈ ਹੈ। 2 ਲੱਖ ਕੁਆਂਟਲ ਬੀਜ ਪੰਜਾਬ ਦੀ ਸਰਕਾਰ ਮੁਫਤ ਦੇਣ ਜਾ ਰਹੀ ਹੈ। ਖੇਤਾਂ ਦੇ ਵਿੱਚ ਨਵੀਂ ਜ਼ਿੰਦਗੀ ਬੀਜਣ ਦਾ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਪੰਜਾਬ ਦੀ ਸਰਕਾਰ ਨੇ ਕੀਤੀ ਹੈ। ਮੁੱਖ ਮੰਤਰੀ ਨੇ ਕਿਹਾ ਕਿ 5 ਲੱਖ ਏਕੜ ਦਾ ਰਕਬਾ ਬਰਬਾਦ ਹੋ ਗਿਆ ਹੈ, ਕਿਸਾਨ ਇਸ ਹਾਲਤ ਵਿੱਚ ਨਹੀਂ ਹੈ ਕਿ ਉਹ ਬੀਜ ਖਰੀਦ ਸਕੇ। ਔਖੀ ਘੜੀ ਦੇ ਵਿੱਚ ਸਰਕਾਰ ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਤਾਂ 5 ਲੱਖ ਏਕੜ ਦਾ ਜ਼ਿਕਰ ਪੰਜਾਬ ਦੇ ਚੀਫ ਮਿਨਿਸਟਰ ਨੇ ਕੀਤਾ। ਹਾਲ ਹੀ ਦੀ ਘੜੀ 'ਚ ਉਹਨਾਂ ਨੇ ਲਿਖਤੀ ਬਿਆਨ CMO ਦੇ ਵੱਲੋਂ ਜਾਰੀ ਕਰਵਾਇਆ, ਜਿਸ ਵਿੱਚ ਦੱਸਿਆ ਗਿਆ ਹੈ ਕਿ ਮੁਫਤ ਜਿਹੜਾ ਬੀਜ ਉਹ ਦਿੱਤਾ ਜਾ ਰਿਹਾ ਹੈ। ਤਾਂ 2 ਲੱਖ ਕੁਆਂਟਲ ਬੀਜ ਮੁਫਤ ਦਿੱਤਾ ਜਾ ਰਿਹਾ। ਮਨੋਜ, ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ, ਦੇਖੋ ਕਿਸ਼ਨ, ਆਪਾਂ ਗੱਲ ਕਰੀਏ ਮੁੱਖ ਮੰਤਰੀ ਉਹਨਾਂ ਵੱਲੋਂ ਪਹਿਲਾਂ ਵੀ ਜਿਹੜੀ ਸੀ ਰਾਹਤ ਦਿੱਤੀ ਗਈ ਹੈ, ਦਾ ਵਾਅਦਾ ਕੀਤਾ ਗਿਆ ਸੀ ਕਿ ਜਿਹੜੇ ਕਿਸਾਨ ਨੇ, ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਦੀ ਹਰ ਪਾਸਿਓਂ ਮਦਦ ਜਿਹੜੀ ਕੀਤੀ ਜਾਊਗੀ। ਉਸੇ ਤਹਿਤ ਮੁੱਖ ਮੰਤਰੀ ਜਿਹੜਾ ਟਵੀਟ ਆਇਆ, ਉਹਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ, ਬਹੁਤ ਵੱਡੀ ਜਾਣਕਾਰੀ ਹੈਗੀ ਹੈ। ਉਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਕਿਸਾਨ ਨੇ 5 ਲੱਖ ਏਕੜ ਫਸਲ ਖਰਾਬ ਹੋ ਗਈ ਹੈ ਤੇ ਕਿਸਾਨਾਂ ਦੀ ਹਾਲਤ ਵਿੱਚ ਵੀ ਨਹੀਂ ਕਿ ਉਹ ਬੀਜ ਖਰੀਦ ਸਕਣ, ਇਹਨਾਂ ਨੂੰ ਜਿਹੜੇ 5 ਲੱਖ ਏਕੜ ਖੇਤਰਾਂ ਲਈ ਕਣਕ ਦਾ ਬੀਜ ਮੁਫਤ ਉਪਲਬਧ ਕਰਵਾਇਆ ਜਾਣ ਦਾ ਫੈਸਲਾ ਕੀਤਾ ਗਿਆ ਹੈ। 2 ਕੁਇੰਟਲ ਬੀਜ ਮੁਫਤ ਦਿੱਤਾ ਜਾਵੇਗਾ। ਅਸੀਂ ਜਿਹੜੇ ਸੂਬੇ ਦੇ ਕਿਸਾਨ ਨੇ ਉਹਨਾਂ ਦੀ ਮਦਦ ਕਰਨ ਵਾਸਤੇ ਜਿਹੜੇ ਅੱਗੇ ਆਏ ਆ, ਮੁੱਖ ਮੰਤਰੀ ਨੇ ਆਪਣੇ ਟਵੀਟ ਵਿੱਚ ਕਿਹਾ ਹੈਗਾ ਤੇ ਬਹੁਤ ਬੜੀ ਗੱਲ ਹੈ, ਕਿਸਾਨਾਂ ਨੂੰ ਬੀਜ ਜਿਹੜਾ ਅਗਰ ਫ੍ਰੀ ਮਿਲਦਾ, ਅੱਛਾ ਬੀਜ ਮਿਲੇਗਾ ਤੇ ਉਹਨਾਂ ਦੀ ਇਸ ਤਰ੍ਹਾਂ ਨਾਲ ਮਦਦ ਹੋਊਗੀ। ਦੂਜੇ ਪਾਸੇ ਕਿਉਂਕਿ ਖੇਤ ਤਿਆਰ ਕੀਤੇ ਜਾ ਰਹੇ ਨੇ ਔਰ ਉਸ ਤੋਂ ਬਾਅਦ ਜਿਹੜੇ ਨੇ ਆਪਾਂ ਗੱਲ ਕਰੀ ਕਿ ਬੀਜ ਦੀ ਜ਼ਰੂਰਤ ਪੈਣੀ ਹੈਗੀ ਹੈ ਤੇ ਮਦਦ ਹੈਗੀ ਹੈ, ਇਹ ਕਿਸੇ ਤਰ੍ਹਾਂ ਦੀ ਮਦਦ ਹੋਵੇ ਉਹ ਜ਼ਿਮੀਂਦਾਰਾਂ ਵਾਸਤੇ ਵੱਡੀ ਮੰਨੀ ਜਾਂਦੀ ਹੈ ਔਰ ਮੁੱਖ ਮੰਤਰੀ ਨੇ ਜੋ ਇਹ ਕੰਮ ਕੀਤਾ ਹੈ, ਇਹ ਕਾਫੀ ਸਰਾਹਨਾਯੋਗ ਕੰਮ ਹੈਗਾ ਜੀ।
ਸ਼ੁਕਰੀਆ ਮਨੋਜ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।